ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਉੱਠ ਗਏ ਆ, ਨਹਾ ਧੋ ਲਏ, ਤਿਆਰ ਹੋ ਗਏ ਆਪਾਂ। ਟਾਈਮ 11:30 ਹੋ ਗਏ ਆ। ਰਾਤ ਅਸੀਂ 2 ਵਜੇ ਪਹੁੰਚੇ ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਖੜ੍ਹੇ ਆ ਇਸ ਟਾਈਮ ਆਪਾਂ। ਅਤੇ ਆਗਰੇ ਦੇ ਵਿੱਚ ਰਾਤ 2 ਵਜੇ ਸੁੱਤੇ ਆ ਅਤੇ ਸਵੇਰੇ ਫਿਰ ਲੇਟ ਹੀ ਉੱਠੇ ਹਾਂ ਆਪਾਂ। ਇੱਥੋਂ 475 ਕਿਲੋਮੀਟਰ ਆਪਾਂ ਨੂੰ ਬਰਨਾਲਾ ਪੈ ਜਾਣਾ। ਬਸ ਇੱਥੋਂ ਸਿੱਧਾ ਬਰਨਾਲੇ ਨੂੰ, ਸੰਗਰੂਰ ਨੂੰ ਆ ਰਹੇ ਹਾਂ ਅਸੀਂ। ਅਤੇ ਹੁਣ ਪਹਿਲਾਂ ਆਪਾਂ ਮੱਥਾ ਟੇਕੀਏ, ਬਾਹਰ ਆ ਗਿਆ ਦਰਬਾਰ ਸਾਹਿਬ ਕੋਲੇ, ਮੱਥਾ ਟੇਕੀਏ, ਮੱਥਾ ਟੇਕ ਕੇ ਲੰਗਰ ਪ੍ਰਸ਼ਾਦਾ ਪਾਣੀ ਛਕਦੇ ਹਾਂ, ਫਿਰ ਮਿਲਦੇ ਹਾਂ। ਲਓ ਜੀ, ਚਾਬੀਆਂ ਜਮ੍ਹਾਂ ਕਰਾਉਣੇ ਆ ਕਾਊਂਟਰ 'ਤੇ। ਮਾਮੇ ਦਾ ਮੁੰਡਾ ਚਾਬੀਆਂ ਦੇ ਰਿਹਾ।
ਹੈ ਜੀ ਰਾਮ ਜੀ।
ਠੀਕ ਆ, ਦੋ ਚਾਬੀਆਂ ਸੀ ਦੋਨਾਂ ਦੀਆਂ ਫੜਾਤੀਆਂ ਦੂਜੇ ਕਮਰੇ ਦੀ।
ਹੂੰ। ਦੂਜੀ ਤਾਂ ਉਹ ਫੜਾਤੀ ਦੀ, ਆ ਗਿਆ ਸੀ ਉੱਥੇ।
ਅੱਛਾ,
ਬਾਬਾ ਆ ਗਿਆ ਸੀ, ਜਿਹਨੇ ਸਾਨੂੰ ਚਾਬੀ ਦਿੱਤੀ ਸੀ, ਉਹ ਆ ਗਿਆ ਸੀਗਾ।
ਠੀਕ ਆ, ਠੀਕ ਆ। ਲਓ, ਇਹ ਮੇਰਾ ਭਰਾ, ਇਹ ਵੀ ਬਲੌਗ ਬਣਾਉਂਦਾ। ਇਹਦੇ ਚੈਨਲ ਦਾ ਨਾਮ ਹੈਗਾ ਗਰੇਵਾਲ ਪੰਜਾਬੀ ਟਰੈਵਲ। ਇਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ।
ਸਟਾਰਟ ਕਰਦੇ ਨੂੰ ਮੈਂ।
ਹਾਂ, ਉੱਥੇ ਸਾਫ਼ ਸੂਫ ਕਰ ਲਓ ਇਹਨੂੰ, ਸਟਾਰਟ ਕਰ ਲਓ ਗੱਡੀ ਨੂੰ। ਜਦ ਤੱਕ ਮੈਂ ਲੰਗਰ ਛਕ ਕੇ ਆਉਣਾ, ਨਾਲੇ ਮੱਥਾ ਟੇਕ ਲੂੰਗਾ। ਇਹ ਮੇਨ ਹਾਈਵੇ ਚੱਲਦਾ ਬਾਹਰ, ਮੇਨ ਹਾਈਵੇ 'ਤੇ ਗੁਰਦੁਆਰਾ ਸਾਹਿਬ ਆ, ਦਰਬਾਰ ਸਾਹਿਬ ਉੱਪਰ ਆ ਅਤੇ ਲੰਗਰ ਹਾਲ ਵੀ ਉੱਪਰ ਆ। ਚਲੋ ਮੱਥਾ ਟੇਕ ਲਈਏ ਪਹਿਲਾਂ ਆਪਾਂ। ਲਓ ਜੀ, ਇਹ ਲੰਗਰ ਹਾਲ ਆ ਇੱਥੋਂ ਦਾ ਗੁਰਦੁਆਰਾ ਸਾਹਿਬ ਦਾ। ਲੰਗਰ ਪਾਣੀ ਆਪਾਂ ਛਕ ਲਿਆ। ਇੱਧਰ ਬਰਤਨਾਂ ਦੀ ਸਫਾਈ ਕਰੀ ਜਾਂਦੀ ਆ। ਚਲੋ ਚੱਲੀਏ ਹੁਣ।
ਇਹ ਉੱਪਰ ਦਰਬਾਰ ਸਾਹਿਬ ਆ। ਕਰੋ ਜੀ ਦਰਸ਼ਨ, ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ। ਲਓ ਜੀ, ਮੱਥਾ ਟੇਕ ਆਏ ਆ, ਬਸ ਚੱਲਣ ਲੱਗੇ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ। 12 ਹੀ ਵੱਜ ਗਏ ਆ। ਚਲੋ ਚੱਲਦੇ ਆ ਫਿਰ ਹੁਣ ਆਪਾਂ ਤੁਹਾਨੂੰ ਬਾਹਰ ਜਿੱਥੇ ਕਿਤੇ ਰੁਕਾਂਗੇ ਹਾਈਵੇ ਤੇ ਦਿਖਾਵਾਂਗੇ, ਬਣੇ ਰਹੋ ਵੀਡੀਓ ਨਾਲ। ਲਓ ਜੁੱਤੇ ਕਢਾ ਲਈਏ ਪਹਿਲਾਂ ਆਪਾਂ।
पर्ची कटा ला या परमिशन ले ला।
ਚਲੋ ਵੀ ਚੱਲੀਏ ਕਰਾਂ। ਇੱਧਰ ਬਾਬਾ ਜੀ ਦਾ ਖੂਹ ਆ ਪੁਰਾਤਨ। ਆਪਾਂ ਪਿਛਲੀ ਵੀਡੀਓ ਦੇ ਵਿੱਚ ਸਾਰਾ ਇਤਿਹਾਸ ਬੋਲ ਕੇ ਦੱਸਿਆ ਹੋਇਆ, ਆਪਣੀਆਂ ਪਿਛਲੀਆਂ ਵੀਡੀਓ ਦੇਖ ਕੇ ਕੱਢ ਸਕਦੇ ਹੋ ਪਿਛਲੀ ਯਾਤਰਾ ਦੀਆਂ। ਲਓ ਵੀ ਗੱਡੀ ਸਾਫ਼ ਕਰਨ ਲੱਗੇ ਪਏ ਨੇ ਮੁੰਡੇ। ਲਾਈਵ ਵੀਲ ਬਣੀ ਬਕਸ ਦੇ ਮਾਂ ਦੇ ਪੁੱਤ, ਉਹਨਾਂ ਦੇ ਵੀ ਲੀਰ ਮਾਰ ਦਿੰਦੇ ਆ। ਚਲੋ ਤੁਰਦੇ ਆ ਫਿਰ ਹੁਣ। ਚੱਲੀਏ।
ਚਲੋ ਵੀ।
ਚਲੋ ਜੀ, ਲੱਗਿਆ ਤੁਰਨ। ਵਾਹਿਗੁਰੂ ਜੀ।
ਮੈਂ ਸੌਣ ਲੱਗੀ ਕਿੰਨੀ ਆ ਉਹ ਲਾ।
ਲਓ ਜੀ, ਲੱਗਿਆ ਤੁਰਨ।
ਜਗਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਹ ਖੜਾ ਇੱਕ ਟਰੈਕਟਰ ਹਨਾ।
ਗੁਰਦੁਆਰਾ ਸਾਹਿਬ ਤੋਂ ਪੰਜਾਬ।
ਇਹ ਬਸ ਡਿਊਟੀ ਤੋਂ ਬਾਹਰ ਨਿਕਲਦਿਆਂ ਨੂੰ ਮੇਨ ਹਾਈਵੇ ਆ ਜਾਂਦਾ।
Turn right onto National Highway 19.
ਇਹ 'ਚ ਵੀ ਆ ਗਈ ਸੰਗਤ।
ਚਲੋ ਹੁਣ ਆਪਾਂ ਤੁਹਾਨੂੰ ਬਾਹਰ ਨਿਕਲ ਕੇ ਮਿਲਦੇ ਹਾਂ ਸਿਟੀ ਤੋਂ। ਲਓ ਜੀ, ਆਪਾਂ ਦਿੱਲੀ ਦੇ ਬਾਹਰੋਂ ਬਾਹਰ ਲੰਘ ਰਹੇ ਹਾਂ ਬਾਈਪਾਸ ਹੋ ਕੇ। ਤੇ ਪਲਵਲ ਛੱਡਿਆ ਆਪਾਂ ਪਿੱਛੇ, ਹੁਣ ਪਲਵਲ ਪਹੁੰਚ ਗਏ ਸੀ, ਬਸ ਉਹ ਰੋਡ ਕੱਟਿਆ। ਇਹ ਬਾਹਰੋਂ ਬਾਹਰ ਹੀ ਮਾਨੇਸਰ ਹੋ ਕੇ ਦਿੱਲੀ ਤੋਂ ਬਾਹਰੋਂ ਬਾਹਰ ਨਿਕਲ ਜਾਂਦਾ ਇਹ ਬਾਈਪਾਸ ਸਾਰਾ। ਵਿਊ ਚੈੱਕ ਕਰੋ,
ਤੇ ਕੱਢ ਲੈਂਦੇ ਨੇ।
ਪਹਾੜੀ ਏਰੀਆ, ਟਰੱਕਾਂ ਦਾ ਬੁਰਾ ਹਾਲ ਹੀ ਆ। ਘਾਟ ਪਹਾੜੀ ਪੈ ਜਾਂਦੀ ਆ, ਮਸਾਂ ਚੜ੍ਹਦੇ ਨੇ, ਸਾਰੀਆਂ ਕਾਰਾਂ ਦਾ ਜਾਮ ਲਵਾ ਦਿੰਦੇ ਆ।
ਇਹ ਅੱਗੇ ਮਗਰ ਲੱਗ
ਪਹਾੜੀ ਚੜ੍ਹਦੇ ਲਾਈ।
ਠੰਡ ਆਉਂਦੀ ਹੈਗੀ।
ਹਾਂਜੀ, ਲੋ ਆਪਾਂ ਐਕਸਪ੍ਰੈਸ ਵੇ ਤੇ ਚੜ੍ਹੇ ਆਏ ਹਾਂ, ਰੋਹਤਕ ਨਿਕਲੇ ਆਏ ਤੇ ਇੱਥੇ ਆਉਂਦੇ ਤੋਂ ਮੌਸਮ ਚੇਂਜ ਹੋ ਗਿਆ, ਮੌਸਮ ਬਦਲ ਗਿਆ। ਪਿੱਛੇ ਆਪਾਂ ਗਰਮੀ 'ਚ ਹੀ ਆਏ ਹਾਂ ਤੇ ਠੰਡ ਹੋ ਗਈ ਆ, ਮੌਸਮ ਬੱਦਲਵਾਈ ਦਾ ਹੋਇਆ ਪਿਆ ਇੱਧਰ ਆਪਣੇ ਹਰਿਆਣਾ ਪੰਜਾਬ ਦੇ ਵਿੱਚ।
ਨਹੀਂ ਆਏ ਆਏ ਰੋੜਾ ਰੋਡ
ਐਕਸਪ੍ਰੈਸ ਵੇ ਤੇ ਚੜ੍ਹੇ ਹੋਏ ਆ, ਬੱਦਲਵਾਈ ਹੋਈ ਪਈ ਆ।
ਆ
ਦੇਖੋ, ਇਹ ਸਾਰੀ ਬੱਦਲਵਾਈ ਆ। ਇਸ ਟਾਈਮ ਆਪਾਂ ਰੋਹਤਕ ਨਿਕਲੇ ਹੋਏ ਆ, ਜੀਂਦ ਵੱਲ ਨੂੰ ਵਧ ਰਹੇ ਆ ਤੇ ਬੱਦਲਵਾਈ ਹੋਈ ਹੋਈ ਆ ਸਾਰੇ। ਇੱਧਰ ਮੌਸਮ ਸਰਦੀ ਵਾਲਾ ਸਾਰਾ ਆ ਗਿਆ, ਪਿੱਛੋਂ ਆਪਾਂ ਗਰਮੀ ਚੋਂ ਆਏ ਆ। ਹਾਈਵੇ ਤੇ, ਨੈਸ਼ਨਲ ਹਾਈਵੇ ਤੇ ਆਪਾਂ ਐਕਸਪ੍ਰੈਸ ਤੇ 120 ਦੀ ਸਪੀਡ ਆ ਇੱਥੇ,
ਵੇ ਚੱਲ।
110 120 ਤੇ ਤੁਰੇ ਜਾਂਦੇ ਹਾਂ ਆਪਾਂ। ਬਾਕੀ ਵਿਊ ਚੈੱਕ ਕਰੋ। ਲਓ ਜੀ, ਆਪਾਂ ਆ ਗਏ ਹਾਂ ਨਰਵਾਣੇ, ਗਲੀਆਂ ਵਿੱਚ ਦੀ ਆਏ ਹਾਂ ਪਿੱਛੋਂ ਦੀ। ਆਹ ਮੇਨ ਰੋਡ ਆ ਗਿਆ ਖਨੌਰੀ ਵਾਲਾ।
ਚਲੋ ਵੀ,
ਨਹੀਂ ਨਿਕਲ ਗਿਆ ਆਪਾਂ।
ਲਓ ਜੀ, ਚੜ੍ਹ ਗਏ ਆਪਾਂ ਰੋਡ ਤੇ।
ਹੋਰ
ਮੀਂਹ ਇੱਥੇ ਵੀ ਕਾਫੀ ਪਿਆ ਹੋਇਆ।
ਉਹ ਉਰੇ ਹੈ ਨਹੀਂ ਗਾ, ਉਹ ਸੁੱਕ ਗਿਆ।
ਨਰਵਾਣੇ ਆ ਗਏ ਆਪਾਂ।
ਇਧਰੋਂ ਇਧਰੋਂ ਨਿਕਲ।
ਡੀਜ਼ਲ ਵੀ ਗਿਆ,
ਆ ਗਿਆ ਪੈਟਰੋਲ ਪੰਪ।
ਡੀਜ਼ਲ ਵੀ ਪਵਾਉਣੇ ਆ।
ਆ ਗਿਆ।
ਆ ਗਿਆ, ਇਹੀ ਹੈ ਨਾ?
ਇੰਨਾ ਤੇਲ ਬਚਿਆ। ਪਿਛਲੀ ਟੈਂਕੀ ਆਪਾਂ ਲਖਨਊ ਤੋਂ 80 ਕਿਲੋਮੀਟਰ ਆਗਰੇ ਵੱਲ ਨੂੰ ਵੱਧ ਕੇ ਫੇਰ ਭਰਾਈ ਸੀ। ਉਸ ਤੋਂ ਲਖਨਊ ਤੋਂ ਬਾਅਦ ਹੁਣ ਆਪਾਂ ਨਰਵਾਣੇ ਆ ਗਏ ਹਾਂ ਹਰਿਆਣੇ 'ਚ, ਇੱਥੋਂ ਭਰਾ ਰਹੇ ਹਾਂ। ਫੁੱਲ ਕਰਨਾ ਫੁੱਲ। ਲਓ ਜੀ, ਨਰਵਾਣੇ ਪਹੁੰਚ ਗਏ ਆਪਾਂ। ਬਸ ਹੋਰ ਘੰਟੇ ਡੇਢ ਘੰਟੇ ਦਾ ਰਸਤਾ ਰਹਿ ਗਿਆ ਆਪਣਾ ਸੰਗਰੂਰ ਤੱਕ ਦਾ। ਤੇ ਟੈਂਕੀ ਫੁੱਲ ਕਰਾਉਣ ਲੱਗੇ ਹੋਏ ਆ। ਮੈਂ ਕਿਹਾ ਚਲੋ ਇੱਥੇ ਹੀ ਕਰਾ ਲਈਏ, ਫਿਰ ਕਾਹਨੂੰ ਗਾਹਾਂ ਖੜ੍ਹਦੇ ਫਿਰਾਂਗੇ। ਇਹ ਨਹੀਂ ਪਤਾ ਹਾਲੇ ਖਨੌਰੀ ਤੋਂ ਲੰਘਣਾ ਆਪਾਂ ਨੇ, ਬਾਰਡਰ 'ਤੇ ਰੋਕ ਲੈਣਾ, ਕਿਸੇ ਪਾਸੇ ਹੋਰ ਪਿੰਡਾਂ ਵਿੱਚ ਦੀ ਪਾ ਦੇਣਾ। ਕਈ ਵਾਰ ਨਹੀਂ ਲੰਘਣ ਦਿੰਦੇ, ਤਾਂ ਕਰਕੇ ਆਪਾਂ ਇੱਥੇ ਹੀ ਡੀਜ਼ਲ ਪਵਾ ਲਿਆ, ਪਰ ਡੀਜ਼ਲ ਥੋੜ੍ਹਾ ਸੀ। ਲਓ ਵੀ ਆਪਾਂ ਖਨੌਰੀ ਪਹੁੰਚ ਗਏ ਹਾਂ, ਪਰ ਆਏ ਹਾਂ ਪਿੰਡਾਂ ਵਿੱਚ ਦੀ। ਇਹ ਦੇਖ ਲਓ, ਧਰਨੇ ਲੱਗਿਆ ਹੋਇਆ ਹਾਲੇ ਵੀ ਦੂਰ ਤੱਕ, ਤੰਬੂ ਲਾਈ ਬੈਠੇ ਕਿਸਾਨ ਆਪਣੇ।
ਹਾਂ ਵੀ ਤਾਂ
ਇਹ ਬੈਰੀਕੇਡ ਲੱਗੇ ਹੋਏ ਨੇ।
ਹਾਂ, ਅੱਗ ਲੱਗ ਗਈ, ਠੀਕ ਹੈ।
ਘਰ ਦੇ ਸਟਾਰਟ ਆ ਗਏ
ਠੀਕ ਹੈ।
ਇੱਧਰ ਨੂੰ ਸਾਰੇ ਤਰਨਾ ਵੀਰੇ। ਓਕੇ ਜੀ। ਕਿਵੇਂ ਵੀਰੇ?
ਪਰੇ ਬੰਦ ਆ, ਬੰਦ ਕਰੋ ਟਾਕੀ, ਟਾਕੀ ਬੰਦ ਕਰ ਦੇ।
ਅੱਛਾ ਜੀ, ਅੱਛਾ। ਉਹ ਕਹਿੰਦਾ ਪਿੱਛੇ ਕਰਕੇ ਨਾ ਗੱਡੀ ਇੱਧਰ ਦੀ ਐ ਚੜਾਈ, ਕਹਿੰਦਾ ਇੱਥੇ ਬੰਪਰ ਲੱਗਦਾ ਥੱਲੇ।
ਅੱਛਾ
ਆਪਣੀ ਪੰਜਾਬੀ ਹੈ ਵੀ।
ਹਾਂ, ਉਹ ਮੈਂ ਤਾਂ ਦੇਖਿਆ ਹੀ ਨਹੀਂ ਸੀ ਬੰਪਰ ਲੱਗੂ ਥੱਲੇ।
ਆਹੋ, ਉਹ ਲੈ ਲਓ।
ਲਓ ਜੀ, ਇਹ ਖੜੇ ਨੇ ਆਪਣੇ ਕਿਸਾਨ।
ਪਿੱਛੇ ਕਾਫੀ ਦੂਰ ਤੱਕ ਲੱਗਿਆ ਹੋਇਆ ਧਰਨਾ ਆਪਣਾ।
Continue on National Highway 52 for 20 kilometers.
ਚੱਲੋ ਦਿੱਲੀ, ਚੱਲੋ Delhi. ਦੇਖੋ ਟਰਾਲੀਆਂ ਟਰਾਲੀਆਂ ਨੇ।
ਚਲੋ ਚੱਲਦੇ ਆ।
ਹੁਣ ਤਾਂ ਬਾਲਾ ਇਕੱਠਾ ਚੰਗਾ ਇਦੋਂ ਵੀ ਜ਼ਿਆਦਾ ਇੱਥੇ।
ਹੁਣ ਤਾਂ ਡਰਦੇ ਡਰਦੇ ਚੈੱਕ ਵੀ ਨਹੀਂ ਕਰਦੇ, ਕਹੀ ਜਾਂਦੇ ਜਾਓ ਜਾਓ। ਉਹ ਮੈਂ ਕਿਹਾ ਡਰਦੇ ਹੋਏ ਗੱਡੀਆਂ ਵੀ ਨਹੀਂ ਪੰਜਾਬ ਦੀਆਂ ਚੈੱਕ ਕਰਦੇ, ਡਰਦੇ ਕਹੀ ਜਾਂਦੇ ਜਾਓ ਜਾਓ। ਲਓ ਇਹ ਆਪਣੇ
ਆ ਯਾਰ ਕਿਹੜਾ ਖੁੱਲ੍ਹਾ ਪਾਲਾ ਕਿੱਥੋਂ ਦੀ ਆਉਂਦਾ?
ਦੂਰ ਤੱਕ ਧਰਨਾ ਲੱਗਿਆ ਹੋਇਆ,
ਉਹ ਮਗਰਲਾ ਖੁੱਲ੍ਹਾ ਖੁੱਲਿਆ ਹੋਇਆ।
ਉੱਪਰ ਫੁੱਟਪਾਥ ਤੇ ਤੰਬੂ ਪਾਈ ਬੈਠੇ ਨੇ ਸਾਰੇ। ਲਓ ਜੀ ਧੁੰਦ ਪੈ ਰਹੀ ਆ, ਆਪਾਂ ਇਸ ਟਾਈਮ ਖਨੌਰੀ ਆ, ਬਾਰਡਰ ਕ੍ਰਾਸ ਕੀਤਾ ਇੱਥੋਂ ਪਿੰਡਾਂ ਵਿੱਚ ਦੀ। ਧੁੰਦ ਫੁੱਲ ਪੈ ਰਹੀ ਆ ਤੇ ਪੰਜਾਬ ਵੜ ਗਏ ਆਪਾਂ ਅੱਜ। ਚਲੋ ਮਾਮੇ ਦੇ ਮੁੰਡੇ ਨੂੰ ਉੱਥੇ ਛੱਡਣਾ ਗਾ, ਕਹਿੰਦਾ ਮੈਂ ਘਰੇ ਜਾਣਾ ਗਾ। ਮੈਂ ਕਿਹਾ ਚਲੋ ਫਿਰ ਪਹਿਲਾਂ ਉੱਧਰ ਹੀ ਚੱਲਦੇ ਹਾਂ, ਇਹਨੂੰ ਛੱਡ ਕੇ ਫੇਰ ਪਿੰਡ ਨੂੰ ਚੱਲਾਂਗੇ ਆਪਾਂ। ਰੋਟੀ ਪਾਣੀ ਹੋ ਸਕਿਆ ਤਾਂ ਇੱਥੇ ਉੱਥੇ ਹੀ ਖਾ ਲਾਂਗੇ ਇਹਦੇ ਕੋਲ ਹੀ। ਪਹਿਲਾਂ ਵਾਰ ਰੁਕ ਕੇ ਇੱਥੇ ਕਿਤੇ ਚਾਹ ਪਾਣੀ ਪੀਂਦੇ ਹਾਂ। ਸਵੇਰ ਦੇ ਚੱਲੇ ਹੋਏ ਹਾਂ, ਕਿਤੇ ਚਾਹ ਪਾਣੀ ਨੂੰ ਨਹੀਂ ਖੜ੍ਹੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਆਪਾਂ ਪਾਤੜਾਂ ਪਹੁੰਚ ਗਏ ਹਾਂ। ਟਿੱਕੀ ਖਾ ਕੇ ਹਟੇ ਹਾਂ, ਟਿੱਕੀ ਖਾਣ ਲੱਗੇ ਸੀ, ਭੁੱਖ ਲੱਗੀ ਸੀ। ਮੈਂ ਕਿਹਾ ਚਲੋ ਹੋਟਲ 'ਤੇ ਕਾਹਨੂੰ ਰੁਕਣਾ, ਫਿਰ ਰੋਟੀ ਤਾਂ ਘਰੇ ਜਾ ਕੇ ਖਾਣੀ ਆ, ਤੇ ਇੱਥੇ ਥੋੜ੍ਹਾ ਬਹੁਤਾ ਕੁਛ ਨਾ ਕੁਛ ਖਾ ਪੀ ਲਓ। ਬੰਦਾ ਸਾਡਾ ਲੱਗਿਆ ਹੋਇਆ ਟਿੱਕੀ ਖਾਣ, ਆਪਾਂ ਨੇ ਸਾਰਿਆਂ ਨੇ ਖਾ ਲਈ ਆ ਤੇ ਖਾ ਕੇ ਫਿਰ ਤੁਰਦੇ ਹਾਂ। ਚਲੋ ਪਹਿਲਾਂ ਇਸ ਬੰਦੇ ਨੂੰ ਉਤਾਰਨਾ, ਜਾ ਕੇ ਲਿਜਾ ਕੇ ਮਾਮੇ ਦੇ ਮੁੰਡੇ ਨੂੰ ਘਰੇ। ਇੱਥੋਂ ਖਾਧੇ ਆ ਆਪਾਂ ਟਿੱਕੀ ਗੋਲਗੱਪਾ। ਕਿਉਂ ਸਵਾਦ ਲੱਗੀ? ਲਓ ਜੀ ਪਾਤੜਾਂ ਖੜ੍ਹੇ ਆ ਆਪਾਂ। ਹਾਂਜੀ ਲਓ ਜੀ ਆਪਣੇ ਆਲ੍ਹਣੇ 'ਚ ਪਹੁੰਚ ਗਏ ਆਪਾਂ, ਘਰੇ ਆ ਗਏ ਹਾਂ। ਟਾਈਮ ਵੱਜ ਚੱਲਿਆ 11:48 ਹੋ ਗਿਆ ਰਾਤ ਦੇ। ਹੁਣ ਪਹੁੰਚੇ ਹਾਂ, ਮਾਮੇ ਦੇ ਮੁੰਡੇ ਨੂੰ ਉੱਥੇ ਪਿੰਡ ਛੱਡਿਆ ਏ, ਉਤਾਰਿਆ ਏ। ਰੋਟੀ ਪਾਣੀ ਆਪਾਂ ਸਾਰਾ ਉੱਥੇ ਹੀ ਖਾ ਲਿਆ ਸੀ ਤੇ ਅੱਧੀ ਰਾਤ ਹੋ ਗਈ ਆਪਾਂ ਨੂੰ ਹੁਣ ਘਰੇ ਪਹੁੰਚਦਿਆਂ ਨੂੰ ਵੀ।
ਚਲੋ ਜੀ, ਅੱਜ ਦੇ ਬਲੌਗ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਦੱਬ ਕੇ ਕਰਿਓ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ। ਠੀਕ ਹੈ ਜੀ। ਵੀਡੀਓ ਕਿਵੇਂ ਲੱਗਦੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ। ਅਤੇ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਨਿਕਲੇ ਸੀ, ਪੰਜ ਤਖਤਾਂ ਦੀ ਯਾਤਰਾ 'ਤੇ ਸੀ। ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਤੇ ਸੱਚਖੰਡ ਸ੍ਰੀ ਪਟਨਾ ਸਾਹਿਬ ਦੋ ਧਾਮਾਂ ਦੀ ਯਾਤਰਾ ਆਪਾਂ ਕੰਪਲੀਟ ਕਰ ਲਈ ਆ ਅਤੇ ਕੰਪਲੀਟ ਕਰਕੇ ਹੁਣ ਆਪਾਂ ਸਿੱਧਾ ਘਰੇ ਆ ਗਏ ਸੀ। ਹੁਣ ਇੱਥੇ ਆਪਾਂ ਉੱਧਰ ਗਰਮੀ ਸੀ, ਹੁਣ ਇੱਥੋਂ ਆਪਾਂ ਸਾਰੇ ਜਿਹੜੇ ਕੱਪੜੇ ਲੀੜਾ ਆਪਣਾ ਕੱਢ ਕੇ ਅਤੇ ਇੱਕ ਵਿੱਚ ਥੋੜ੍ਹੀ ਸੁੱਖ ਦੇਣੀ ਸੀ, ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਸੀ ਬਾਬਿਆਂ ਦੇ, ਆਪਾਂ ਨੇ ਕੱਲ੍ਹ ਨੂੰ ਉੱਥੇ ਜਾਣਾ ਅਤੇ ਉਹ ਸੁੱਖ ਦੇ ਕੇ ਫਿਰ ਆਪਾਂ ਹੁਣ ਅਗਲੇ ਤਿੰਨ ਧਾਮਾਂ ਦੀ ਯਾਤਰਾ 'ਤੇ ਨਿਕਲ ਰਹੇ ਹਾਂ। ਸਾਬੋ ਕੀ ਤਲਵੰਡੀ, ਅੰਮ੍ਰਿਤਸਰ ਅਤੇ ਅਨੰਦਪੁਰ ਸਾਹਿਬ ਆਪਾਂ ਇਹ ਤਿੰਨ ਧਾਮਾਂ ਦੀ ਯਾਤਰਾ ਕਰਨੀ ਆ ਅਤੇ ਆਪਾਂ ਨਾਲ ਨਾਲ ਬਣੇ ਰਹੋ ਵੀਡੀਓ ਦੇ, ਸਾਰੇ ਯਾਤਰਾ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਚਲੋ ਹੁਣ ਆਪਣਾ ਬਲੌਗ ਅੱਜ ਦਾ ਇੱਥੇ ਤੱਕ ਸੀ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਵਾਸਤੇ। ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।